ਸਾਬਾਨ ਨੇ ਸਰਬਸੰਪਤੀ ਨਾਪ ਤੋਂ ਫੈਸਲੇ ਕੀਤੇ ਨੇ ਪਰਮਾਨਜੋ ਸਿੰਘ ਸਾਹਿਬ ਕਹਿੰਦੇ ਨੇ ਵੀਰ ਸਿੰਘ ਤਤੇਦਾਰ ਸੱਜਿਆ ਕਾਮ ਅਰਕ ਸਾਹਿਬ ਨੂੰ ਮੈਂ ਦਿਨਤੀ ਕਰਦਾ ਉਹ ਆ ਕੇ ਇਸ ਫਸਿਲਤੋਂ ਜੋ ਸਾਂਝੇ ਰੂਪ ਦੇ ਵਿੱਚ ਗੁਰੂ ਖਾਦਰ ਨਾਦਰ ਮੰਨ ਕੇ ਫੈਸਲੇ ਕੀਤੇ ਨੇ ਉਸਨੂੰ ਪਰ ਕਿਸ ਤਰ੍ਹਾਂ ਵਾਹਿਗੁਰੂ ਜੀ ਦਾ ਖੰਸਾ ਵਾਹਿਗੁਰੂ ਜੀ ਦੀ ਫਤਿਹ ਆਜ ਦੇ ਤੇ 212 ਇਸ ਤਰ੍ਹਾਂ ਵੀ ਮੁਤਾਬਕ 12 ਮੱਕਰ ਸੰਮਤ ਨਾਖਾ ਹੈ 559 ਨੂੰ ਜਿਹੜੇ ਕਾਲਕਸਰ ਵਿੱਚ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਹਿਤ ਕੋਰਟ ਕਮੇਟੀ ਦੇ ਮੈਂਬਰ ਸਾਬਕਾ ਕੈਬਨਟ ਮੰਤਰੀ ਅਤੇ 2015 ਦੇ ਅਬਜੈਕਟਰ ਦੇ ਮੈਂਬਰ ਕੌਂਸਲ ਕਮੇਟੀ ਹਾਜ਼ਰ ਹੋਏ ਜਿਸ ਵਿੱਚ ਸਿੱਖ ਸਰਵਾਂ ਦੀ ਵੰਡੋ ਸ਼੍ਰੀ ਅਕਾਲ ਪਤਿ ਸਰ ਜੀ ਜੀ ਬਸੀਲ ਤੋਂ ਜੋ ਸਵਾਲ ਸੁਖਬੀਲ ਸਿੰਘ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ ਚ ਆਪਣੇ ਪਾਕਿਸਤਾਨ ਨੂੰ ਕਬੂਲ ਕੀਤਾ ਇਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਸਾ ਸੁਤਿਆ ਸਿੰਘ ਲੰਗਾ ਹੀਰਾ ਸਿੰਘ ਪਰਵਿੰਦਰ ਸਿੰਘ ਘੁੰਟੜ ਰਾਜੇਲ ਸਿੰਘ ਚੇਮਾ ਗੁਰਜਾ ਸਿੰਘ ਰਾਣੀ ਤੇ ਇਸ ਲਈ ਇਹਨਾਂ ਦੇ ਵੇਟ ਲੈ ਕੇ ਅਨੁਸਾਰ ਤਨਖਾਹ ਲਈ ਗਈ ਇਹ ਕੱਲ ਬੀਤੇ 11 12 2024 ਨੂੰ ਸ਼੍ਰੀਰਿ ਪ੍ਰਬਾਤ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਬੰਧਕ ਦੇ ਸੰਗਤ ਨੇ ਬੜਾ ਜੋ 12ਾ ਨੇ ਜੋ ਵਾਸ਼ਰੂਮ ਨੇ ਉਹਦਾ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ। ਔਰ ਮੈਨੇਜਰ ਪਰਵਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਨਤ ਕਰੇਗਾ। ਉਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਜਣਗੇ। 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਵਿਧਨੇ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ। ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਵਾਈਦਾਨੀ ਹੈ ਇਹਨਾਂ ਸਾਰਿਆਂ ਦੇ ਗਾਲ ਵਿੱਚ ਇਹਨਾਂ ਦੇ ਨਾਮ ਲੈ ਗਏ ਨੇ ਇਹਨਾਂ ਸਾਰਿਆਂ ਦੇ ਗਾਲ ਵਿੱਚ ਤਖਤੀ ਪਾਈ ਜਾਣੀ ਹੈ ਜੁਸ਼ੀ ਦੇ ਕਾਲਕ ਸਾਬ ਨੂੰ ਤੋ ਪਾਈ ਜਾਂਦੀ ਹੈ ਜਸਪਾਲ ਸਿੰਘ ਮੈਨੇਜਰ ਸਕਤਰ ਛੇਜਕਾਲਕ ਸਾਹਿਬ ਉਹ ਇੱਥਾਂ ਜਾਣ ਨਾਲ ਸਦਾ ਭਰਵਾਂ ਸਿੰਘ ਭਗੇੜਾ ਮੈਨੇਜਰ ਫਿਰਦਵਾਦ ਸਾਹਿਬ ਹੋਰ ਨਾਲ ਕੇ ਇਨ੍ਹਾਂ ਦੇ ਗਾਲ ਵਿੱਚ ਇਨ੍ਹਾਂ ਦੇ ਨਾਮ ਹੋਦੇ ਗਏ ਨੇ ਇਹਨਾਂ ਦੇ ਗਾਲ ਵਿੱਚ ਤਕਤੀ ਪਾਉਣ ਜਿਹੜਾ ਇਹ ਤਕਤੀ ਆਪਣੇ ਗਾਲ ਵਿੱਚ ਪਾ ਕੇ ਜਿਹਨੇ ਸੁਖਬੀਰ ਸਿੰਘ ਬਾਦਲ ਦੇ ਲੱਤ ਵਿੱਚ ਫਟ ਗਈ ਹੋਈ ਹੈ ਫੈਕਚਰ ਹੈ ਸੋਖਦੇਵ ਸਿੰਘ ਢੀਡ ਸਾਹਿਬ ਦੁਰਗ ਹੋਣ ਕਰਕੇ ਜਿਹੜੇ ਸੇਵਕ ਕਰਕੇ ਜਿਹੜੇ ਸੇਵਕ ਕਰਕੇ ਜਿਹੜੇ ਸੇਵਾ ਉਹ ਕਰਤੋਂ ਸਮਰਥਨ ਹੈ ਇਸ ਲਈ ਇਹ ਤਾਂ ਹੈ ਦੋ ਦਿਨ ਕੰਟਾ ਕਾਰ ਜੋੜੇ ਦੇ ਬਾਰ-ਬਾਰ ਸੀਰ ਦਰਵਾਜ ਸਾਹਿਬ ਤੇ ਬਾਰ-ਬਾਰ ਬੇਧੇਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗੱਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਪਰਸ਼ਾਹ ਫੜ ਕੇ ਰੱਖਣਾ ਔਰ ਉਹ ਸਮਾ ਜਿਹੜਾ 1 ਘੰਟੇ ਦਾ ਸਮਾ ਹੈ ਇਹਨਾਂ ਦੇ ਗੱਲ ਵਿੱਚ ਉਹ ਜਿਹੜੇ ਤਖਤ ਹੀ ਹੈ ਉਹ ਭਾਈ ਹੋਵੇ ਇਸ ਇੰਟਰਡਾਟਰ ਦੇ ਨਾਲ ਦਾ ਫਿਸ਼ਰੀ ਕੇਸ ਕਰ ਸਾਹਿਬ 2 ਦਿਨ ਤੱਕ ਫਿਸ਼ਰੀ ਦਮਰਾਮ ਸਾਹਿਬ ਪ੍ਰਬੰਧੀ ਸਾਹ ਪਾਓ 2 ਦਿਨ ਫਿਸ਼ਰੀ ਦਰਬਾਰ ਸਾਹਿਬ ਫਿਸ਼ਰੀ ਮੁਖਸਰ ਸਾਹਿਬ ਅਤੇ 2 ਦਿਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਐ ਜੋ ਪੰਖਾ ਲੱਗੀ ਐ ਉਹ ਪੂਰੀ ਕਰਨੀ ਹੈ ਆਤਮਿਕ ਵਰਸ਼ਾ ਫੜ ਕੇ ਸੇਵਾਦਾਰ ਵਾਲਾ ਚੋੜਾ ਪਾ ਕੇ ਇਹਨਾਂ ਨੇ ਜੇ ਸੱਚੀ ਸੇਵਾ ਨਹੀਂ ਕਰ ਸਕਦੇ ਤੇ ਵੀਰ ਚੇਰ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਜਿਹੜੀ ਸੇਵਾ ਹੈ ਇਹ ਕਰਨੀ ਹੈ ਔਰ ਇਸ ਤੋਂ ਬਾਅਦ ਦਾ ਟਾਈਮ ਹੋਏਗਾ ਇਹਨਾਂ ਦਾ ਬੈਕਟਰ ਦਾ ਜੇ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਪਰਿਵਾਰ ਤੇ 모ਰੇ ਬੈਠਣ ਦਾ ਏਸੀਰ ਤੇ ਬੈਠ ਕੇ ਥੋੜਾ 파 ਕੇ ਹੱਥੋ ਤੇ ਵਰਸ਼ਾ ਫੜ ਕੇ ਉਸ ਤੋਂ ਬਾਅਦ ਜਿੱਥੇ ਜਿੱਥੇ ਮੇਹਦਾ ਨੇ ਦੋ ਦਿਨ ਜਿਵੇਂ ਦਰਬਾਰ ਸਾਹਿਬ ਤੇ ਬਾਹਰ ਬੈਠਣਾ ਹੈ ਘੰਟਾ ਘੜੂੜ ਦੇ ਬਾਹਰ ਬੈਠਣਾ ਹੈ ਇਸ ਤੋਂ ਬਾਅਦ ਇਹ ਤਾਂ ਨੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਜਣੇ ਦੇ ਜਿੰਨੇ ਵੀ ਸੇਵ ਕਰਕੇ ਸੇਵਾ ਹੋ ਸਕਦੀ ਹੋਵੇ ਜੋੜਾ ਕਿ ਸੇਵਾ ਕਰਨੀ ਹੈ ਔਰ ਹੋ ਸੇਵਾ ਜਿਹੜੀ ਸੇਵ ਕਰਕੇ ਕਰ ਸਕਦੇ ਹੋ ਔਰ ਇਹ ਇੱਕ ਇੱਕ ਘੰਟਾ ਇਹਨਾਂ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ ਇੱਕ ਘੰਟਾ ਬਾਅਦ ਕੇ ਕੀਰਤਨ ਸੁਣਨਾ ਹੈ ਤੇ ਇਹ ਇੱਕ ਇੱਕ ਫਾਟ ਸੁਖਮਣ ਸਿੰਘ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਫਿਰ ਕਿਹਾਰੇ ਜੋ ਚੁੱਪੇ ਸਾਥੇ ਅਖਬਾਰਾਂ ਰਾਹੀਂ ਜੋ ਇਹ ਗੁਨਾਹ ਕੀਤੇ ਸਨ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਅਹੁਦੇ ਦੇ ਮਾਣੇ ਤੇ ਹਮਾਇਤ ਕੀਤੀ ਬੀਬੇ ਜਗੀਰ ਕੌਰ ਰਮਨ ਸਿੰਘ ਚੰਦੂ ਬਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਬਗੇਠਾ ਸੋਹਣ ਸਿੰਘ ਕੰਡਾਲ ਤੇ ਹਿਸ਼ੰਕਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਅਦੇਸ਼ ਪ੍ਰਤਾਪ ਸਿੰਘ ਇਹ ਕੱਲ੍ਹ ਬੀਤੇ 3 12 24 ਨੂੰ 12 ਤੋਂ 1 ਵਜੇ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਬਾਸ਼ਰੂਮਾਂ ਦੀ ਸਫਾਈ ਕਰਨਗੇ ਤੇ ਮੈਨੇਜਰ ਜੀ ਦੇ ਦਰਵਾਜ਼ਾ ਸਾਹਿਬ ਕਿਸੇ ਦੀ ਵੀ ਡਿਊਟੀ ਲਾ ਕੇ ਦੀ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਤ ਕਰਨਗੇ ਇਸ ਤੋਂ ਬਾਅਦ ਇਹ ਪੰਜ ਦਿਨ ਆਪਣੇ ਨਕਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ ਇੱਕ ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਭਾਂਡੇ ਮਾਪਣ ਦੀ ਸੇਵਾ, ਝਾੜੂ ਦੀ ਸੇਵਾ, ਪੋਚੇ ਦੀ ਸੇਵਾ ਕਰਦੇ ਆਂ ਔਰ ਪੰਜ ਦਿਨ ਵਾਸਤੇ ਕਰ ਲਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਆਪਰੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ ਇਸ ਲਈ ਸਿੱਖ ਸੈਵਾਾਰਥਾਂ ਦੇ ਹੱਦਲਿੱਕੇ ਅਨੁਸਾਰ ਆਗਵਾ ਨੂੰ ਝੂਠੇ ਲਾਏ ਜਾਂਦੇ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਆਰੰਭ ਕਰਨ ਭਰਤੀ ਬੋਕਸ ਨਾ ਹੋਵੇ ਝੂਠੀ ਨਾ ਹੋਵੇ ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਤਿਹੜੀ ਮੈਂਬਰਸ਼ਿਪ ਹੈ ਉਹ ਬਣਾਈ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪ੍ਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਔਤਿਆਦਾਰਾਂ ਦੇ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ। ਜੋ ਕਮੇਟੀ شورای ਕਾਬਤਸਾਬ ਤੋਂ ਬਣਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਹਜਦਰ ਸਿੰਘ ਢਾਬੇ ਪ੍ਰਧਾਨ ਸ਼ਾਮਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਾਲ ਸਿੰਘ ਹੁੰਦਾ ਗੁਰਪ੍ਰਤਾਪ ਸਿੰਘ ਵਡਾਲਾ ਮਨ ਮਨਪ੍ਰੀਤ ਸਿੰਘ ਇਆਲੇ ਸੰਤਾ ਸਿੰਘ ਉਮੈਦਪੂਰੀ ਔਰ ਅਸ਼ੀਰਿਕਾਲਕਤ ਸਹਿਬ ਵੱਲੋਂ ਬੀਬੀ ਸਤਵੰਤ ਕੌਰ ਪੁੱਤਰੇ ਸ਼ਹੀਦ ਭਾਈ ਅਮਰੀਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ ਵਰਕ ਕਮੇਟੀ ਨੂੰ ਦੇਸ਼ ਕੀਤਾ ਜਾਂਦਾ ਹੈ ਕਿ ਪ੍ਰਧਾਨ ਸਾਹਿਬ ਜਿਹਨਾਂ ਅਗਵਾ ਨੇ ਤਸਦੀਕ ਦਿੱਤੇ ਹਨ ਉਹ ਦਿਨ ਦਿਨ ਅੰਦਰ ਅੰਦਰ ਅਸਲੀ ਸੇ ਪ੍ਰਮਾਨ ਕਰਕੇ ਚ ਰਿਪੋਰਟ ਸ਼੍ਰੀ ਅਕਾਲਕਤ ਸਹਿਬੀ ਤੇ ਭੇਜਣ ਬਾਕੀ ਅਤੇ ਦਾਗੀਆਂ ਤੜਾ ਆਪ ਸਾਰੇ ਸੰਦੇਹੋ ਕੇ ਬਾਗੀ ਅਤੇ ਦਾਗੀਆਂ ਤੁਹਾਡੇ ਦੇ ਨਾਮ ਦੇ ਨਾਲ ਇਹ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਸ਼ਾਪ ਰਿਹਾ ਹੈ ਬੋਲਿਆ ਜਾ ਰਿਹਾ ਹੈ ਬਾਗੀ ਅਤੇ ਦਾਗੀਆਂ ਤੜਾ ਆਪਣੇ ਅਲੱਗ ਰਾਜ ਚੁੱਲ੍ਹੇ ਸੇਮੇਟ ਕੇ ਚੁੱਲ੍ਹੇ ਸੇਮੇਟਣ ਤੋਂ ਬਾਅਦ ਇਹ ਹੈ ਕਿ ਆਪੋ ਆਪਣੀ ਵਕਤ ਤੋਂ ਵਕਤ ਡੰਗਲੀ ਵਜਾਉਣੀ ਛੱਡ ਕੇ ਵਕਤੋ ਵਕਤ ਰਾਗਾਂ ਨਾਲ ਆਪਣੀ ਛੱਡ ਕੇ ਕਿਉਂਕਿ ਦੇਖਾ टाकी टाकी ਨੇ ਤੇ ਬਾਕੀ ਵੀ टाकी ਨਹੀਂ ਉਹ टाकी ਤਾਂ ਬਚ ਨਹੀਂ ਸਕਦੇ ਕਿਉਂਕਿ ਉਹਨਾਂ ਦੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ ਸੋਖ ਸਹੂਲਤਾਂ ਵੀ ਬਾਣੀਆਂ ਉਹ ਟੈਸ਼ਨਲ ਲੈ ਰਹੇ ਨਹੀਂ ਫਿਰ ਵੀ ਉਹ ਵਿੱਚੋਂ ਵਕ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜੇ ਨੂੰ टाकी ਕਿਹਾ ਜਾਣ ਲੱਗਾ ਹੈ ਦੋਨੋਂ टाकी ਬਾਗੀ ਅਤੇ ਦਾਗੀ ਆਪੋ ਆਪਣੇ ਚੁੱਲ੍ਹੇ ਸਬੇੜ ਕੇ ਆਪੋ ਆਪਣੀ ਰਾਗ ਅਲਾਪਣੇ ਬੰਦ ਕਰਕੇ ਤੇ ਸ਼ਰੋਣੇ ਅਕਾਲੇ ਨਾਲ ਦੇ ਮਜ਼ਬੂਤੀ ਆਵਾਜ਼ ਦੇਕਾਰਤ ਕਰਨ ਆਪਣੀਆਂ ਸਹਾਇਆਂ ਉੱਧੇਦਾਰੀਆਂ ਨੂੰ ਪੰਕ ਕਰਕੇ ਜਿਹੜੇ ਆਪ ਕੋ ਆਪਨੇ ਵੱਖਰੇ ਸੁਰ ਨੇ ਮੀਡੀਆ ਦੇ ਦਰਾਂ ਤੇ ਵੱਖ-ਵੱਖਰੇ ਸੁਰਾਂ ਦੇ ਰਹੇ ਇੱਕ ਦੂਜੇ ਨੂੰ ਨੀਵਾ ਦਿਖਾਉਣਾ ਅਤੇ ਆਪਣੀ ਆਪਣੇ ਹੌਬਿਆਂ ਨੂੰ ਹੋਰ ਉਭਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਤੇ ਬੰਦ ਕਰਨ ਅਤੇ ਦੋਵੇਂ ਤਰ੍ਹਾਂ ਆਪਣੇ ਹੌਮੈਤੇ ਇਖਾਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੱਖ ਸਾਹਿਬ ਜੀ ਨੇ ਫੈਸਲਾ ਕੀਤਾ ਹੈ ਸਮੂੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਲੇ ਝੂਠੇ ਸੌਦੇ ਸਾਹ ਦੇ ਮੁਆਫੀ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਖੂਰ ਕੀਤਾ ਆਪਨੇ ਰਿਆਸਤ ਤਖਤ ਸਹਿਬਾਨਾਂ ਦੇ ਜਥੇਦਾਰ ਸਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਸਰਸੇਵਾਲੇ ਝੂਠੇ ਸਾਹ ਨੂੰ ਜਿਹੜੇ ਮੁਆਫੀ ਦਵਾਈ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਤੇ ਮੁੱਖ ਮੰਤਰੀ ਸਾਹਿਬ ਉਹ ਵੀ ਹਾਜ਼ਰ ਸਨ ਸਿੰਘ ਸਹਿਬਾਨ ਨੇ ਔਰ ਸੰਕਲਪੀ ਵਗਦੇ ਉੱਤੇ ਸਿੰਘ ਸਹਿਬਾਨ ਨੇ ਵਿਚਾਰ ਕਰਕੇ ਫੈਸਲਾ ਕੀਤਾ ਤੇ ਜੋ ਸ਼੍ਰੀ ਅਕਾਲ ਪਤ师ਰ ਸਾਹਿਬ ਤੋਂ ਉਹਨਾਂ ਨੂੰ ਫਖਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਸੀ ਉਹਨੂੰ ਮਨਜ਼ੂਰ ਕੀਤਾ ਜਾਂਦਾ ਹੈ ਭਾਗੇ ਵਾਪਸ ਲਿਆ ਜਾਂਦਾ ਹੈ ਸਾਰਕਾਂ ਜਥੇਦਾਰਾਂ ਦੇ ਆਏ ਜੋ ਸਪਸ਼ਟੇਕਰਨ ਹੈ ਉਹ ਪਸੰਦੇ ਬਖਸ਼ ਨਹੀਂ ਹਨ ਕਿਉਂਕਿ ਉਹ ਤਾਂ ਰਹਿ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਦੇ ਦੇ ਕਿ ਉਹ ਚਾਹਤਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੀ माफी ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਇਆ ਹੋਏ ਸਪਸ਼ਟੇਕਰਨ ਅਤੇ ਝੋਟੇ ਸੌਦੇ ਸਾਹ ਦੇ ਜੋ ਪੱਤਰਕ ਹੈ ਉਹ ਸਾਕ ਜਾਣਕਾਰੀ ਵਾਸਤੇ ਜਨਤਾ ਕਰ ਦਿੱਤੀ ਜਾਏਗੀ ਉਹ ਜਿੱਥੇ ਜਨਤਾ ਕਰਾਂਗੇ ਜਿਸ ਜਿੱਥੇ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲੇ ਨੂੰ ਮੁਆਫੀ ਦਿੱਤੀ ਸਿੰਘ ਸਰਬੰਦੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12 ਵਜੇ ਤੱਕ ਸਾਬਕਾ ਜੱਤੇਦਾਰ ਸ਼੍ਰੀ ਇਕਾਤ ਤਖਤ ਸਾਹਿਬ ਗਿਆਨੀ ਗੁਰਬਖਸ਼ ਸਿੰਘ ਉਹ ਦਿੱਤੀਆਂ ਹੋਈਆਂ ਸ਼ੌਮਣ ਕਮੇਟੀ ਵੱਲੋਂ ਸਾਰੀਆਂ ਸਬੂਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਬਖਸ਼ ਸਿੰਘ ਜੋ ਸ਼੍ਰੀ ਇਕਾਤ ਤਖਤ ਸਾਹਿਬ ਤੇ ਹੱਦਕ ਰੰਤ ਕੇ ਲਾਏ ਹੋਏ ਨੇ ਉਹਨਾਂ ਦੀ ਤਵਦੀਲੇ ਤੱਕ ਸਾ ਤੋਂ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੰਨਾ ਚ ਇਹ ਅਜੇ ਵੀ ਤਰ੍ਹਾਂ ਪੇਸ਼ ਹੋ ਕੇ ਪੰਥ ਪਾਸੋਂ ਮਵਾਕੀ ਨਹੀਂ ਮੰਗਦੇ ਉਹਨਾਂ ਚ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੇ ਵੀ ਰੋਕ ਲਾਈ ਜਾਂਦੀ ਹੈ ਜੋ ਸ਼ੌਕਰੀ ਤੋਂ ਦੁਆਰਾ ਪ੍ਰਬੰਧਕ ਕਮੇਟੀ ਦੇ ਤੋਲੋਂ ਵੱਡੀ ਰਕਮ ਦੇ ਇਸ਼ਤਿਹਾਰ ਸਭ ਤੋਂ ਬਾਾਰੇ ਝੂਠੇ ਸੌਦੇ ਬਾਰੇ ਸਾਧੇ ਬਵਾਫੇ ਨਾਟੇ ਨੂੰ ਜਾਇਜ਼ ਠਹਿਰਾਉਣ ਵਾਸਤੇ ਸਹੀ ਠਹਿਰਾਉਣ ਵਾਸਤੇ ਜੋ ਪੈਸਾ ਗੁਰਦੁਆਰੋਂ ਦਿੱਤੇ ਗਿਆ ਗੁਰਦੁਆਰਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਅਜੋ ਇਸ ਧਾਰੀ ਪੈਸਾ ਹੈ ਉਹ ਚੌਪੜੀ ਗੁਰਦੁਆਰਾ ਪ੍ਰਬੰਧਕ ਬੈਠੀ ਦੀ ਅਕਾਊਂਟ ਬ੍ਰਾਂਚ ਉਹ ਐਸੇ ਕੇਸੇ ਦੀ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਭਾਰੀ ਕਰਨਗੇ ਹੋਰ ਕੋ ਪੈਸੇ ਭਰਨੇ ਜ਼ਿੰਮੇਵਾਰ ਹੋਣ ਵੀ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸਾ ਸੁੱਚਾ ਸਿੰਘ ਲਗਾ ਹੀਰਾ ਸਿੰਘ ਦਜੀਤ ਸਿੰਘ ਗੁਰਜਾਦ ਸਿੰਘ ਪਰਵਿੰਦਰ ਸਿੰਘ ਭੁੰਡਰ ਇੱਕ ਹੁਕਮਨਾਮਾ ਸ਼੍ਰੀ ਗਾਲਟਕ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਇਹ 1 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 125000 ਬੂਟੇ ਲਾਉਣਗੇ ਔਰ ਉਹਨਾਂ ਬੂਟਿਆਂ ਦੇ ਪਾਲਣੇ ਕਰਨਗੇ ਪਿਛਲੇ ਦਿਨੇ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਕਾਲ ਤੋਂ ਲੈ ਕੇ ਇਹ ਰਵਾਇਦਾ ਰਹੀ ਹੈ ਕਿ ਸਤਪੁਰ ਸਾਹਿਬੀ ਪੁਰਾਤਨ ਗੁਰਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਾਂ ਤੇ ਵਿਚਾਰਾ ਕਰਿਆ ਕਰਦੇ ਸਨ ਦਵਾਨਾ ਜਿਹੜੇ ਕਾਪਟਾਕਨ ਸਹਿਯੋਗ ਦੇ ਦਵਾਨਾ ਦੇ ਇੱਕ 71 ਤਾ ਬੁੜਾਈ ਗਈ ਉਹਨਾਂ ਪਾਸੋਂ ਸਲਾਹਾਂ ਲੈਣ ਵਾਸਤੇ 71 ਤਾ ਬੁੜਾਈ ਗਈ ਇਹ ਚ ਵਿਅਕਤੀ ਹਰਨ ਸਿੰਘ ਸਰਨਾ ਜੋ ਦਿੱਲੀ ਘੁਰਦਵਾਰਾ ਬੈਂਚਮਾਰਕ ਕਮੇਟੀ ਦਾ ਸਾਫਕਾ ਪ੍ਰਧਾਨ ਹੈ ਉਹਨੂੰ ਬੜੇ ਤਕਲੀਫ ਹੋਈ ਹਰਨ ਸਿੰਘ ਸਰਨਾ ਪ੍ਰਧਾਨ ਸਾਫਕਾ ਸਾਫਕਾ ਪ੍ਰਧਾਨ ਦਿੱਲੀ ਸਿੱਖ ਘੁਰਦਵਾਰਾ ਬੈਂਚਮਾਰਕ ਕਮੇਟੀ ਨੇ ਸਿੱਧੇ ਦਵਾਨਾ ਨੂੰ ਕਿਹਾ ਕਿ ਇਹ ਵਿਦਿਅਕ ਅਟੈਕ ਕੀਤਾ ਜਾ ਰਿਹਾ ਜਦੋਂ ਮਾਝਾ ਸਿੰਘ ਸਾਹਿਬ ਬਿਆਨੀ ਹਾਰਪੇਸਿੰਗ ਦੀ ਹੋ ਰਾਨ ਹੈ ਆਪਣੇ ਅਤੇ ਆਪਣੇ ਪਰਿਵਾਰ ਤੇ ਡਾਕੂਮੈਂਟ ਕੀਤੇ ਜਾ ਰਹੇ ਸਨ ਉਹਦੇ ਰੋਸ ਵਿੱਚ ਉਹ ਜਦੋਂ ਆਪਣਾ ਮੈਡੀਕਲ ਦਸਤਾਵੇਜ਼ ਉਹਨਾਂ ਦੇ ਮੁਕਾਬਲ ਹੋ ਕੇ ਇੱਕ ਸੋਸ਼ਲ ਜੋ ਗਾਇਤ ਕਿਸੇ ਆਪਣੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਉਹਨਾਂ ਨੇ ਆਪਣੇ ਅਸਥੀਰ ਦਾ ਜ਼ਿਕਰ ਕੀਤਾ ਫਰਦਾਸ ਨੇ ਪ੍ਰਤਾਪ ਸ਼ਰਮ ਨੂੰ ਦੁਬਾਰਾ ਪਰਵਰਤਨ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਸਿਫਾ ਮਨਜ਼ੂਰ ਨਾ ਕੀਤਾ ਜਾਵੇ ਜੇਕਰ ਇਸ ਸਿਫਾ ਮਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫਾ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਸਾਫਸੀ ਸੰਭੇਤ ਲੋਗੇ ਦੱਸਿਆ ਕਿ ਇਹ ਦਫਤਾਰ ਯੂਨੀਅਨ ਬਾਜੀ ਕਰ ਰਹੇ ਨੇ ਤੇ ਕਮਜ਼ੋਰ ਨੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨੇ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ ਸਾਰੀਆਂ ਸੰਗਤਾਂ ਰੇ ਸੁਣਿਆ ਔਰ ਬੇਸ਼ਰਮੀ ਦੀ ਹੱਦ ਉਦੋਂ ਹੋਈ ਕਿ ਜਦੋਂ ਮਹਿੰਦੀ ਸ਼੍ਰੀ ਅਕਾਲਪੁਰ ਸਾਹਿਬ ਜੀ ਦੇਤੇ ਪੁੱਜੀ ਤੇ ਉਹਨੇ ਇੱਕ ਚਿੱਠੀ ਸ਼੍ਰੀ ਅਕਾਲਪੁਰ ਸਾਹਿਬ ਤੇ ਭੇਜੀ ਕਿ ਮੈਨੂੰ ਆਪਣੇ ਘਰ ਉੱਤੇ ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪੁਸ਼ਤਾਵਾ ਜਾਇਜ਼ ਨਹੀਂ ਹੈ। ਸ਼੍ਰੀ ਅਕਾਲਪੁਰ ਸਾਹਿਬ ਦੇ ਖਿਲਾਫ ਆਪ ਸ਼ਬਦ ਬੋਲਣ ਸਿੰਘ ਸਰਬਾਨਾ ਨੂੰ ਦੱਸਣਾ ਕਿ ਇਹ ਜੂਨੀਅਰ ਬਾਜੀ ਐ ਔਰ ਸਿੱਖ ਵਿਦਵਾਨਾਂ ਨੂੰ ਕਿ ਜੜ ਕਹਿ ਕੇ ਕਿਉਂਕਿ ਬਹੁਤ ਇਹ ਗੱਲ ਹੈ ਕਿ ਮਾਜੋ ਪ੍ਰਧਾਨ ਸ਼ਾਮਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਠੇ ਸਨ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਬੇਨਿਤ ਕਰਨਾ ਇਸ ਸਿੱਖ ਸਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਹਰ ਵੇਲੇ ਸਿੱਖ ਸਰਦਾਰਾਂ ਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹਿਆ ਕੋਸ਼ਿਸ਼ ਕੀਤਾ ਜਾਂਦਾ ਹੈ ਕੋਈ ਵੀ ਗੁਰੂ ਦਾ ਨਾਮ ਲੈਵਾ ਸਿੱਖ ਉਹ ਨਾ ਲਾਵੇ ਉਹ ਵਾਇਖੁਸ਼ੀ ਦੇ ਅਕਾਲ ਤਖਤ ਸਾਹਿਬ ਦਾ ਤਨਖਾਹਿਆ ਔਰ ਬੇਸਰ ਸਿੰਘ ਕੋ ਇਹ ਜਿਹੜੇ ਵਿਰੋਧ ਖਲਾਫ ਜਿਹੜੇ ਹਾਕਮ ਸਿੰਘ ਦੇ ਖਲਾਫ ਤੁਸੀਂ ਸਾਰੇ ਐਨ ਸੋਸ਼ਲ ਮੀਡੀਆ ਤੇ ਦੇਖਿਆ। ਅਸ਼ੀਰ ਦੇ ਹਾਲ ਤੱਕ ਸਾਥ ਤੇ ਬਹੁਤ ਬੁਲਾਇਆ ਤੇ ਗਿਆ। ਸਾਰੇ ਰਿਕਾਰਡਿੰਗ ਵੀ ਕੀਤੀ ਗਈ ਹੈ। ਉਹਨੂੰ ਤਾਲਣਾ ਵੀ ਕੀਤੀ ਜਿੱਤੋਂ ਕੁਝ ਬੋਲੇਗਾ ਪਰ ਉਹ ਤੇ ਬਾਵਜੂਦ ਵੀ। ਉਹਨ ਜਿਹੜਾ ਉਹਦਾ ਜਿਹੜਾ ਬੋਲਣਾ ਸੀ ਜਿੰਦਾ ਚੁਗਲੇ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਲਾਫ ਪ੍ਰਚਾਰ ਸੀ ਗਿਆਨੀ ਹਾਕਮ ਸਿੰਘ ਦੇ ਖਲਾਫ ਪ੍ਰਚਾਰ ਸੀ ਉਹ ਨੂੰ ਉਹਨਾਂ ਜਾਰੀ ਰੱਖਿਆ ਹੈ। ਇਸ ਕਰਕੇ ਆਜੋ ਪੰਤ ਸਿੰਘ ਸਾਹਿਬਾ ਤੋਂ ਬਾਰਾ ਇੱਕ ਤਾਰਨਾ ਕਰਦੇ ਰਹੇ ਸਖਤ ਤਾਰਨਾ ਕਰਦੇ ਜੇ ਉਹ ਆਪਣੀ ਜ਼ੁਬਾਨ ਬੰਦ ਕਰ ਲੈ ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਤੇ ਅਗਲੇ ਹੋਣ ਵਾਲੇ ਇਕਤਿਰਤਾ ਦੇ ਵਿੱਚ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਸਕਦਾ ਹੈ ਪਿਛਲੇ ਦਿਨੀ ਸਾਦੂ ਮੇ ਵੀ ਖਬਰ ਬਈਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਕੁਸ਼ਵਰਕ ਆ ਗਏ ਦੀ ਉਹਨਾਂ ਨੂੰ ਤੁਹਾਡੇ ਤਨਖਾਈਏ ਨੇ ਤੁਹਾਨੂੰ ਉਹਨਾਂ ਕੋਲੋਂ ਬਾਹਰ ਪੜ ਕੇ ਬਾਹਰ ਨਹੀਂ ਕੀਤਾ ਜਾਂਦਾ ਇਹਨਾਂ ਦੀਆਂ ਟਿੱਪੜੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਤਮਾ ਵੱਲੋਂ ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੀ ਗਈਆਂ ਜੋ ਹੁਣ ਸ਼੍ਰੋਮਣੀ ਕਮੇਟੀ ਦਾ ਵੈਪਰ ਵੀ ਹੈ ਇਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਂਦੀ ਹੈ ਕਿ ਇਹਨਾਂ ਸਰਬਾਜੋਗ ਹਸਤੀਆਂ ਦੇ ਖਿਲਾਫ ਹਰਪਣ ਵਿਆਰਬਾਜੀ ਕਰਨ ਦੀ ਤੁਰੰਤ ਬੰਦ ਕਰਨ ਜੇ ਕਰ ਸਕਦੇ ਤਾਂ ਨੂੰ ਦੁਬਾਰਾ ਐਸੀ ਕੋਈ ਹਰਕਤ ਆਈ ਕੋਈ ਵਿਆਰਬਾਜੀ ਆਈ ਇਹਨਾਂ ਦੇ ਖਿਲਾਫ ਸਖਤ ਅਪਸ਼ਾਪ ਲਿਆ ਜਾਏਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਬਖਸ਼ਿਸ਼ ਦੁਬਾਰਾ ਫਿਰ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਰ ਦੇ ਪ੍ਰਧਾਨ ਸਹਿਤ ਜਿਨ੍ਹਾਂ ਨੇ ਅਸਈਏ ਦਿੱਤੇ ਨੇ ਉਹ ਵਰਕਿੰਗ ਕਮੇਟੀ ਉਹਨਾਂ ਨੂੰ ਪ੍ਰਬੰਧ ਕਰਕੇ ਤਿੰਨ ਦਿਨ ਦੇ ਅੰਦਰ ਅੰਤਰ ਜਾਣਕਾਰੀ ਜੀ ਦੇ ਕਾਫਕਸ ਸੈਂਟੇ ਭੇਜਣ ਔਰ ਜੋ ਸੇਵਾ ਲੱਗੀ ਹੈ ਸੁਖਬੀਰ ਸਿੰਘ ਬਾਦਲ ਸਹਿਤ ਜੋ ਸੇਵਾ ਸੇਵਾ ਕਰਾਈ ਗਈ ਹੈ ਆਪਕੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਕਲਪ ਪ੍ਰਸ਼ਾਦ ਦੀ ਦੇਜ ਤੇ 11000 ਰੁਪਇਆ ਗੁਰੂ ਕੀ ਗੋਲ ਵਿੱਚ ਪਾ ਕੇ ਤੇ ਤੱਕ ਸਾਥ ਤੋਂ ਸ਼੍ਰੀਕਾਲ ਤੱਕ ਸਾਥ ਤੇ ਆ ਕੇ ਇਹ ਅਰਦਾਸ ਬੇਨਤੀ ਵੀ ਕਰਾਉਣੀ ਹੈ ਕਿ ਜ਼ਰੂਰੀ ਹੈ ਇਹ ਸੇਵਾ ਤੁਹਾਨੂੰ ਜਲਾਇਨਦੀ ਹੈ ਵਾਰੂਦੀ ਦਾ ਕੰਮ ਸਾਥ ਵਾਰੂਦੀ